ਹੁਣ ਦੀ ਇੰਟਰਵਿਊ ਆਈ ਆ, ਉਹ ਕਹਿ ਰਹੇ ਆ ਵੀ ਜਿਹੜਾ ਬੰਦਾ ਗ੍ਰੰਥੀ ਲੱਗਣ ਦੇ ਯੋਗ ਨਹੀਂ ਸੀ, ਅਸੀਂ ਉਹਨੂੰ ਜਥੇਦਾਰ ਲਾਤਾ, ਹਨਾ।
ਹੂੰ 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 ਹੂੰ
ਇਹ ਕਿੱਡਾ ਵੱਡਾ ਹੰਕਾਰ ਹੈ ਵੀ ਅਸੀਂ ਉਹਨੂੰ ਜਥੇਦਾਰ ਲਾਤਾ।
ਹੂੰ ਹੂੰ
Who are you man?
ਮਤਲਬ ਅਸੀਂ ਡਿਸਾਈਡ ਕਰਦੇ ਹਾਂ, ਅਸੀਂ ਮਤਲਬ ਇਨ ਦਾ ਸੈਂਸ ਕਿ ਅਸੀਂ ਜਾਂ ਸੁਖਬੀਰ ਸਿੰਘ ਬਾਦਲ ਜਾਂ ਪੂਰਾ ਬਾਦਲ ਧੜਾ।
ਅਸੀਂ ਡਿਸਾਈਡ ਕਰਦੇ ਹਾਂ ਵੀ ਅਸੀਂ ਜਥੇਦਾਰ ਲਾਤਾ, ਉਹਦੇ 'ਚ ਕੈਪੇਬਿਲਿਟੀ ਨਹੀਂ ਹੈ।
ਹੂੰ ਹੂੰ
ਪਹਿਲੀ ਗੱਲ ਵੀ ਜੇ ਬੰਦਾ ਕੈਪੇਬਲ ਨਹੀਂ ਸੀ, ਤੁਸੀਂ ਇੱਕ ਅਨਕੈਪੇਬਲ ਬੰਦੇ ਨੂੰ ਜਥੇਦਾਰ,
ਹੂੰ ਫਿਰ ਤਾਂ ਤੁਸੀਂ ਕੱਲ੍ਹ ਨੂੰ ਜਿਹੜੇ ਭਾਈ ਕੁਲਦੀਪ ਸਿੰਘ ਹੈਗੇ ਇਹਨਾਂ ਬਾਰੇ ਵੀ ਕਹੋਗੇ?
ਹਾਂ ਇਹੀ ਕਹੋਗੇ ਨਾ। ਪਰਮਜੀਤ ਸਿੰਘ ਸਰਨਾ ਕੋਲ ਕੀ ਕੁਆਲੀਫਿਕੇਸ਼ਨ ਆ ਵੀ ਉਹ ਸਿੱਖਾਂ ਦਾ ਲੀਡਰ ਬਣ ਕੇ ਫਿਰ ਰਿਹਾ?
ਹੂੰ ਜੀ।
What is his qualification? ਸਿਰਫ ਪੈਸੇ ਹੋ ਜਾਣੇ ਹੀ ਲੀਡਰਸ਼ਿਪ ਦੀ ਕੁਆਲੀਫਿਕੇਸ਼ਨ?
ਹੂੰ ਹੂੰ ਹੂੰ
ਅਮੀਰ ਤਾਂ ਬਹੁਤ ਤੁਰੇ ਫਿਰਦੇ ਨੇ। ਬੀਬੀ ਸਤਵੰਤ ਕੌਰ ਜੀ ਦਾ ਬਹੁਤ ਸਤਿਕਾਰ ਕਰਿਆ ਵੀ ਇਹ ਬੀਬੀ ਇੰਨੇ ਦੁੱਖਾਂ 'ਚ ਵੀ ਕਹਿੰਦਾ ਮੈਨੂੰ ਪਤਾ ਵੀ ਇਹਦੇ ਤੇ ਕਿੰਨੇ ਦਬਾਅ ਪਏ ਹੋਣਗੇ, ਕਿਉਂਕਿ ਉਹ ਸ਼੍ਰੋਮਣੀ ਕਮੇਟੀ ਦੀ ਮੁਲਾਜ਼ਮ ਹੈਗੀ ਆ, ਵੀ ਫਿਰ ਵੀ ਇਹ ਡਟੀ ਰਹੀ ਪੰਥ ਨਾਲ।
ਹੂੰ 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 ਜੀ ਜੀ। ਹੂੰ
ਔਰ ਪੰਜੇ ਹੀ ਸਿੰਘ ਜਿਹੜੇ ਭਰਤੀ ਕਮੇਟੀ ਦੇ ਮੈਂਬਰ ਆ ਉਹਦੇ, ਔਰ ਉਹਨਾਂ ਨੇ ਆਖਿਆ ਵੀ ਇਹ ਜਿਹੜਾ akali dal ਦਾ ਪੁਨਰ ਸਰਜੀਤੀ ਹੋਵੇਗੀ ਔਰ ਜਿਹੜੇ ਦਾਗੀ ਲੋਕ ਨੇ ਉਹ ਆਪਣੇ ਆਪ ਬਾਹਰ ਚਲੇ ਜਾਣ।
ਜੀ ਜੀ। ਗਿਆਨੀ ਕੁਲਦੀਪ ਸਿੰਘ ਗੜਗੱਜ ਹੁਣੀ ਕੀ ਉਹ ਭਰਤੀ ਕਮੇਟੀ ਨੂੰ ਰੱਦ ਕਰ ਸਕਦੇ ਨੇ ਜਾਂ ਕੀ ਉਹਨਾਂ ਫੈਸਲਿਆਂ ਦੇ ਵਿੱਚ ਬਦਲਾਵ ਟੈਕਨੀਕਲ ਤਰੀਕੇ ਦੇ ਨਾਲ ਹੋ ਸਕਦਾ ਹੈਗਾ, ਜਾਂ ਭਰਤੀ ਕਮੇਟੀ 18 ਨੂੰ ਉਹਨਾਂ ਨੇ ਜਿੱਦਾਂ ਕਿਹਾ ਸੀ ਤੇ ਉਹ ਆਪਣੀ ਭਰਤੀ ਕਰਨ ਜਾ ਰਹੀ ਹੈ?
ਜਿਹੜੀ ਇਹਨਾਂ ਦੀ ਨਿਯੁਕਤੀ ਹੋਈ ਹੈਗੀ ਆ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੀ, ਉਹ ਇਸੇ ਮਸਲੇ ਕਰਕੇ ਹੋਈ ਹੈਗੀ ਆ ਵੀ ਜਿਹੜੀ ਭਰਤੀ ਕਮੇਟੀ ਨੂੰ ਭਰਤੀ ਕਰਨ ਤੋਂ ਜਿਹੜਾ ਹੈਗਾ ਰੋਕਿਆ ਜਾਵੇ।
ਹੂੰ ਹੂੰ
ਸੋ ਹੁਣ ਕਿਉਂਕਿ ਹਾਲੇ ਪੰਥ ਦਾ ਦਬਾਅ ਵੱਧਦਾ ਜਾ ਰਿਹਾ ਹੈਗਾ, ਅਗਲੇ 2-3 ਦਿਨਾਂ ਵਿੱਚ ਕੀ ਹੁੰਦਾ ਆਇਆ, ਉਹ ਤਖਤ ਦੇ ਜਥੇਦਾਰ ਰਹਿੰਦੇ ਵੀ ਆ ਜਾਂ ਨਹੀਂ ਰਹਿੰਦੇ, ਹਨਾ।
ਹੂੰ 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 ਹੂੰ
ਸੋ ਕਿਉਂਕਿ ਜੇ ਉਹ ਨੈਤਿਕ ਤੌਰ ਤੇ ਇੰਨੇ ਚੰਗੇ ਹੋਏ ਤਾਂ ਉਹਨਾਂ ਨੂੰ ਆਪਣੇ ਆਪ ਅਸਤੀਫਾ ਦੇ ਦੇਣਾ ਚਾਹੀਦਾ।
ਹੂੰ ਹੂੰ
akali dal ਮੇਰੇ ਖਿਆਲ ਨਹੀਂ ਕੱਢੇਗਾ, ਕਿਉਂਕਿ akali dal ਨੂੰ ਉਹਨਾਂ ਤੋਂ ਵਧੀਆ ਕੋਈ ਟੂਲ ਆ ਜਿਹੜਾ ਨਹੀਂ ਮਿਲੇਗਾ ਵੀ ਇਹ ਸਾਰੇ ਕੰਮ ਕਰਨ ਨੂੰ।
ਜੀ ਮਿਲ ਰਹੇ ਹੈ ਜੀ। ਹੂੰ
ਉਹਨਾਂ ਨੂੰ ਲਿਆਂਦਾ ਹੀ ਇਸ ਕਰਕੇ ਗਿਆ ਹੈਗਾ ਵੀ ਜਿਹੜੀ 5 ਮੈਂਬਰੀ akal takth sahib ਦੀ ਕਮੇਟੀ ਹੈਗੀ ਆ ਉਹ ਭਰਤੀ ਸ਼ੁਰੂ ਨਾ ਕਰੇ।
ਹੂੰ
ਜੇ ਉਹ ਮੇਰਾ ਇਹ ਟੈਕਨੀਕਲ ਲਾ ਵੀ ਦਿੰਦੇ ਹੈਗੇ ਆ ਵੀ ਇਹ ਕਹਿ ਕੇ ਵੀ ਪੰਥਕ ਏਕਤਾ ਕਰਾਉਣੀ ਆ, ਸਾਰੇ ਧੜੇ ਆ ਜਾਓ ਮਿਲ ਬੈਠ ਕੇ ਗੱਲ ਕਰਦੇ ਆ, ਤਾਂ ਵੀ ਜਿਹੜੀ ਭਰਤੀ ਕਮੇਟੀ ਦੀ ਪਰਚੀ ਆਈ ਆ ਨਾ ਭਰਤੀ ਵਾਲੀ, ਆਪਾਂ ਦੇਖ ਸਕਦੇ ਆ ਉਹ ਸ਼੍ਰੋਮਣੀ akali dal ਦੀ ਭਰਤੀ ਨਹੀਂ ਕਰ ਰਹੇ, ਉਹ akali dal ਦੀ ਭਰਤੀ ਕਰ ਰਹੇ ਆ।
ਹੂੰ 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 ਜੀ ਜੀ। ਹੂੰ ਹੂੰ ਹੂੰ
It means ਇਹ ਵੱਖਰੀ ਜਥੇਬੰਦੀ ਆ।
ਮਤਲਬ ਕਿਤੇ ਨਾ ਕਿਤੇ ਉਹ ਵੇ ਆਊਟ ਕੱਢਿਆ ਜਾ ਚੁੱਕਾ।
ਲੈ ਲਿਆ, ਹਾਂ, ਉਹਨਾਂ ਨੇ ਲੈ ਲਿਆ ਹੋਇਆ ਵੇ ਆਊਟ।
ਹੂੰ ਹੂੰ
ਸੋ ਜਿਹੜੀ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਧੜਾ ਹੈਗਾ ਉਹ ਸ਼੍ਰੋਮਣੀ akali dal ਹੈਗਾ।
ਹੂੰ
ਸ਼੍ਰੋਮਣੀ akali dal ਦੀ ਭਰਤੀ ਆਲਰੇਡੀ ਹੋ ਚੁੱਕੀ ਆ, ਉਹ ਆਪ ਦਾ ਜਿਹੜਾ ਹੈਗਾ ਕਰ ਸਕਦੇ ਹੈਗੇ ਆ।
ਹੂੰ ਹੂੰ ਹੂੰ
ਜਿਹੜੀ 5 ਮੈਂਬਰੀ ਕਮੇਟੀ ਨੇ ਭਰਤੀ ਕਰਨੀ ਆ, ਮਨਪ੍ਰੀਤ ਸਿੰਘ ਇਆਲੀ, ਇਕਬਾਲ ਸਿੰਘ ਝੂਦਾ, ਸੰਤਾ ਸਿੰਘ ਉਮੈਦਪੁਰੀ, ਆਪਣੇ ਵਡਾਲਾ ਸਾਹਿਬ ਤੇ ਬੀਬੀ ਸਤਵੰਤ ਕੌਰ ਨੇ, ਉਹ akali dal ਦੀ ਭਰਤੀ ਹੋਣੀ ਆ ਜਿਹੜਾ ਮੂਲ ਰੂਪ ਵਿੱਚ akali dal ਸੀ।
ਹੂੰ ਬੀਬੀ ਸਤਵੰਤ ਕੌਰ ਜੀ ਜੀ। ਹੂੰ
ਸੋ ਉਹ ਇੱਕ ਵੱਖਰੀ ਪਾਰਟੀ ਦੇ ਤੌਰ ਤੇ ਭਰਤੀ ਹੋਣੀ ਆ।
ਹੂੰ
ਸੋ ਟੈਕਨੀਕਲੀ ਜੇ ਜਥੇਦਾਰ ਅਕਾਲ ਤਖਤ ਟੈਕਨੀਕਲੀ ਉਹ ਕੋਈ ਉਹਨਾਂ ਤੇ ਰੋਕ ਲਾਉਂਦੇ ਆ, ਉਹਨਾਂ ਤੇ ਰੋਕ ਬਣਦੀ ਨਹੀਂ ਹੈ, ਹਨਾ, ਕਿਉਂਕਿ ਉਹ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲੀ ਪਾਰਟੀ ਦੀ ਭਰਤੀ ਨਹੀਂ ਕਰ ਰਹੇ, ਇੱਕ ਵੱਖਰੀ ਧਿਰ ਦੀ, ਜਿਸ ਤਰ੍ਹਾਂ ਕਹੀਏ ਵੀ ਇੱਕ ਪੰਜਵਾਂ ਦਲ ਬਣ ਗਿਆ ਹੋਇਆ ਜਾਂ ਚੌਥਾ ਦਲ ਬਣ ਗਿਆ ਹੋਇਆ, ਸੋ ਉਹਦੀ ਭਰਤੀ ਹੈਗੀ ਆ।
ਹੂੰ ਜੀ ਜੀ। ਹੂੰ
ਸੋ ਟੈਕਨੀਕਲੀ ਹੁਕਮਾਂ ਦੇ ਬਾਵਜੂਦ ਵੀ ਉਹਨਾਂ ਕੋਲ ਵੇ ਆਊਟ ਹੈਗਾ।
ਜੀ ਬਿਲਕੁਲ ਜੀ, ਦੇਖਦੇ ਹਾਂ ਕਿ ਕੀ ਕੁਝ 18 ਤਰੀਕ ਨੂੰ ਸਿਚੁਏਸ਼ਨ ਜਿਹੜੀ ਹੈ ਅੱਗੇ ਅਨਫੋਲਡ ਹੁੰਦੀ ਹੈ, ਕੀ ਇਹਨਾਂ ਨੂੰ ਭਰਤੀ ਇਸੇ ਤਰੀਕੇ ਦੇ ਨਾਲ ਕਰਨ ਦਿੱਤੀ ਜਾਂਦੀ ਹੈ ਜਾਂ ਨਹੀਂ। ਦੂਜੇ ਬੰਨੇ ਸਰਦਾਰ ਪਰਮਜੀਤ ਸਿੰਘ ਸਰਨਾ ਹੁਣੀ, ਉਹਨਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਇੰਟਰਵਿਊਜ਼ ਨੇ ਉਹ ਆ ਰਹੀਆਂ ਹੈਗੀਆਂ ਨੇ ਨਿੱਜੀ ਚੈਨਲਾਂ ਤੇ ਵੀ, ਮੇਨ ਚੈਨਲਾਂ ਤੇ ਵੀ, ਜਿਸ ਦੇ ਵਿੱਚ ਕਾਫੀ ਉਹ ਤਲਖ ਨਜ਼ਰ ਆਉਂਦੇ ਹੈਗੇ ਨੇ। ਖਾਸ ਕਰਕੇ jathedar harpreet singh ਹੁਣਾਂ ਦੇ ਖਿਲਾਫ ਇੱਕਦਮ ਉਹਨਾਂ ਨੇ ਮੋਰਚਾ ਖੋਲ੍ਹਿਆ ਹੋਇਆ ਹੈ। ਕਿਵੇਂ ਦੇਖਦੇ ਹੋ ਕਿ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਆਪਾਂ ਕਹਿ ਲਈਏ ਕਿ ਸਿਪਾਹ ਸਲਾਰ ਬਣ ਕੇ ਉਹ ਡਟ ਗਏ ਹੋਏ ਨੇ?
ਕਾਫੀ ਦੇਰ ਤੋਂ ਉਹ ਬੜਾ ਨੈਗੇਟਿਵ ਰੋਲ ਹੈ ਜਿਹੜਾ ਸਿੱਖ ਸਿਆਸਤ ਵਿੱਚ ਨਿਭਾ ਰਹੇ ਹੈਗੇ। ਕੁਝ ਸਮਾਂ ਉਹਨਾਂ ਨੇ ਬੜਾ ਚੰਗਾ ਰੋਲ ਨਿਭਾਇਆ, ਖਾਸ ਕਰਕੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਵਾਲੇ ਕੇਸ ਵਿੱਚ ਉਹਨਾਂ ਨੇ ਬਹੁਤ ਸਹਾਇਤਾ ਭਾਈ ਦਵਿੰਦਰਪਾਲ ਸਿੰਘ ਭੁੱਲਰ ਦੀ ਕਰੀ।
ਮਤਲਬ ਜਿਹੜੇ ਇੰਡੀਵਿਜੂਅਲ ਇਨਸੀਡੈਂਟਸ ਜੇ ਆਪਾਂ ਇਦਾਂ ਦੇ ਗਿਣਨ ਜਾਵਾਂਗੇ ਤੇ ਬਹੁਤ ਹੋਣਗੇ, ਪਰ ਐਜ਼ ਏ ਕੌਮ ਕਹਿ ਲਈਏ ਕਿਤੇ ਨਾ ਕਿਤੇ ਉਹ ਸਟੈਂਡ।
ਹਾਂ, ਬਹੁਤ ਬਿਲਕੁਲ ਬਿਲਕੁਲ, ਹਾਂ, ਉਹ ਲਗਾਤਾਰ ਉਹਨਾਂ ਦਾ ਸਟੈਂਡ, ਕਦੇ ਕਾਂਗਰਸ ਨਾਲ ਉਹਨਾਂ ਦੀ ਯਾਰੀ ਰਹੀ ਆ, ਕਦੇ ਭਾਰਤੀ ਜਨਤਾ ਪਾਰਟੀ ਨਾਲ ਆ ਜਿਹੜੀ ਉਹ ਯਾਰੀ ਰਹੀ ਹੈਗੀ ਆ।
ਜੀ। ਹੂੰ ਹੂੰ
ਕਿਸੇ ਸਮੇਂ ਉਹ ਸੁਖਬੀਰ ਸਿੰਘ ਬਾਦਲ ਦੇ ਡਟਵੇਂ ਵਿਰੋਧੀ ਸੀ ਔਰ ਉਹ ਕਹਿੰਦੇ ਸੀਗੇ ਵੀ ਮੈਂ ਮੁੜ ਕੇ ਇਹਨਾਂ ਲੋਕਾਂ ਨਾਲ ਕਦੀ ਸਾਂਝ, ਏਕਤਾ ਦੀ ਸਾਂਝ ਨਹੀਂ ਕਰ ਸਕਦਾ।
ਜੀ। ਹੂੰ ਹੂੰ
ਹੁਣ ਉਹਨਾਂ ਦੀ ਜਿਹੜੀ ਹੁਣ ਦੀ ਇੰਟਰਵਿਊ ਆਈ ਆ, ਉਹ ਕਹਿ ਰਹੇ ਆ ਵੀ ਜਿਹੜਾ ਬੰਦਾ ਗ੍ਰੰਥੀ ਲੱਗਣ ਦੇ ਯੋਗ ਨਹੀਂ ਸੀ, ਅਸੀਂ ਉਹਨੂੰ ਜਥੇਦਾਰ ਲਾਤਾ, ਹਨਾ।
ਹੂੰ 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 ਹੂੰ
ਇਹ ਕਿੱਡਾ ਵੱਡਾ ਹੰਕਾਰ ਹੈ ਵੀ ਅਸੀਂ ਉਹਨੂੰ ਜਥੇਦਾਰ ਲਾਤਾ।
ਹੂੰ ਹੂੰ
Who are you man?
ਮਤਲਬ ਅਸੀਂ ਡਿਸਾਈਡ ਕਰਦੇ ਹਾਂ, ਅਸੀਂ ਮਤਲਬ ਇਨ ਦਾ ਸੈਂਸ ਕਿ ਅਸੀਂ ਜਾਂ ਸੁਖਬੀਰ ਸਿੰਘ ਬਾਦਲ ਜਾਂ ਪੂਰਾ ਬਾਦਲ ਧੜਾ।
ਅਸੀਂ ਡਿਸਾਈਡ ਕਰਦੇ ਆ, ਹਾਂ, ਵੀ ਅਸੀਂ ਜਥੇਦਾਰ ਲਾਤਾ, ਉਹਦੇ ਚ ਕੈਪੇਬਿਲਿਟੀ ਨਹੀਂ ਹੈ।
ਹੂੰ ਹੂੰ
ਪਹਿਲੀ ਗੱਲ ਵੀ ਜੇ ਬੰਦਾ ਕੈਪੇਬਲ ਨਹੀਂ ਸੀ, ਤੁਸੀਂ ਇੱਕ ਅਨਕੈਪੇਬਲ ਬੰਦੇ ਨੂੰ ਜਥੇਦਾਰ,
ਹੂੰ ਫਿਰ ਤਾਂ ਤੁਸੀਂ ਕੱਲ੍ਹ ਨੂੰ ਜਿਹੜੇ ਭਾਈ ਕੁਲਦੀਪ ਸਿੰਘ ਹੈਗੇ ਇਹਨਾਂ ਬਾਰੇ ਵੀ ਕਹੋਗੇ।
ਹਾਂ, ਇਹੀ ਕਹੂੰਗੇ ਨਾ। ਨਹੀਂ, ਇੱਕ ਤਾਂ ਇਹ ਹੈਗਾ ਵੀ ਤੁਸੀਂ ਇੱਕ ਮਿੰਟ, ਤੁਸੀਂ ਲੀਡਰਸ਼ਿਪ ਦੇ ਲਾਇਕ ਹੀ ਨਹੀਂ, ਤੁਸੀਂ ਇਨਕੈਪੇਬਲ ਬੰਦੇ ਨੂੰ ਜਥੇਦਾਰ ਲਾ ਰਹੇ ਹੋ, ਤੁਹਾਡੀ ਲੀਡਰਸ਼ਿਪ ਤੇ ਸਵਾਲ ਹੋ ਗਿਆ, you are not a leader, ਹਨਾ।
ਹੂੰ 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 ਜੀ ਜੀ।
ਫਿਰ ਇਹ ਦੱਸੋ ਵੀ ਪਰਮਜੀਤ ਸਿੰਘ ਸਰਨਾ ਕੋਲ ਕੀ ਕੁਆਲੀਫਿਕੇਸ਼ਨ ਆ ਵੀ ਉਹ ਸਿੱਖਾਂ ਦਾ ਲੀਡਰ ਬਣ ਕੇ ਫਿਰ ਰਿਹਾ?
ਹੂੰ ਜੀ।
What is his qualification? ਸਿਰਫ ਪੈਸੇ ਹੋ ਜਾਣੇ ਹੀ ਲੀਡਰਸ਼ਿਪ ਦੀ ਕੁਆਲਿਟੀ ਆ?
ਹੂੰ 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 ਜੀ।
ਅਮੀਰ ਤਾਂ ਬਹੁਤ ਤੁਰੇ ਫਿਰਦੇ ਨੇ ਉਹ। ਹਾਂ, ਇੱਕ ਅਮੀਰ ਹੋ ਜਾਣਾ ਸਿੱਖਾਂ ਦੇ ਨਹੀਂ। ਗੁਰੂ ਸਾਹਿਬ ਕਹਿੰਦੇ ਆ, ਇਨ ਗਰੀਬ ਸਿੱਖਨ ਕੋ ਦਿਓ ਪਾਤਸ਼ਾਹੀ, ਯਾਦ ਕਰੇ ਹਮਰੇ ਗਰੀਬ।
ਹੂੰ ਹੂੰ
ਉਹ ਗਰੀਬ ਸਿੱਖ ਜਿਹੜੇ ਪੰਥ ਲਈ ਲੜਦੇ ਨੇ, ਜਿਹੜੇ ਪੰਥ ਲਈ ਸ਼ਹਾਦਤਾਂ ਦਿੰਦੇ ਨੇ, ਜਿਹੜੇ ਪੰਥ ਲਈ 40-40 ਸਾਲਾਂ ਤੋਂ ਜੇਲ੍ਹਾਂ 'ਚ ਬੈਠੇ ਨੇ, ਲੀਡਰਸ਼ਿਪ ਦੇ ਉਹ ਕਾਬਲ ਨੇ।
ਜੀ ਜੀ। ਹੂੰ ਹੂੰ ਜੀ।
ਸੁਖਬੀਰ ਸਿੰਘ ਬਾਦਲ ਕੋਲ ਲੀਡਰਸ਼ਿਪ ਦੀ ਕੀ ਕੁਆਲਿਟੀ ਆ?
ਹੂੰ ਹੂੰ
ਉਹਨਾਂ ਨੂੰ ਜਪਜੀ ਸਾਹਿਬ ਵੀ ਯਾਦ ਨਹੀਂ ਹੋਣਾ, ਮੈਨੂੰ ਲੱਗਦੀ ਪਹਿਲੀਆਂ 10 ਪੌੜੀਆਂ ਵੀ ਜਪਜੀ ਸਾਹਿਬ ਦੀਆਂ ਯਾਦ ਨਹੀਂ ਹੈਗੀਆਂ।
ਹੂੰ ਹੂੰ ਹੂੰ
ਸੋ ਪਰਮਜੀਤ ਸਿੰਘ ਸਰਨਾ ਸਾਡੇ ਲੀਡਰ ਨਹੀਂ ਹੈਗੇ।
ਹੂੰ
ਉਹ ਇੱਕ ਦਾਅਵਾ ਕਰ ਰਿਹਾ ਵੀ ਲੀਡਰ ਆ। ਕਿਸੇ ਕੋਲ ਪੈਸੇ ਹੋ ਜਾਣੇ ਹੀ ਲੀਡਰ ਨਹੀਂ ਹੁੰਦੇ। ਸੋ it means ਉਹ ਆਪਣੀ ਲੀਡਰਸ਼ਿਪ ਦਾ ਜਿਹੜਾ ਉਹ ਗਵਾ ਚੁੱਕੇ ਹੈਗੇ ਆ। ਸ਼੍ਰੀ akal takth sahib ਵੱਲੋਂ ਇਹ ਕਿਹਾ ਗਿਆ ਵੀ ਇਹ ਲੀਡਰਸ਼ਿਪ ਆਪਣਾ ਨੈਤਿਕ ਹੱਕ ਗਵਾ ਚੁੱਕੀ ਹੈਗੀ ਆ। ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ 60 ਸੀਟਾਂ ਵਾਲਾ akali dal 2 ਸੀਟਾਂ ਤੇ ਆ ਗਿਆ ਹੋਇਆ। ਇਹ ਕਿਸ ਕਿਸਮ ਦੀ ਲੀਡਰਸ਼ਿਪ ਆ, ਹਨਾ?
ਹੂੰ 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 ਹੂੰ
ਜਿਹੜੀ ਲੀਡਰਸ਼ਿਪ ਨੂੰ ਇਹ ਨਹੀਂ ਪਤਾ ਵੀ ਗਿਆਨੀ ਹਰਪ੍ਰੀਤ ਸਿੰਘ ਗ੍ਰੰਥੀ ਲੱਗਣ ਦੇ ਵੀ ਯੋਗ ਨਹੀਂ, ਉਹਨੂੰ ਅਸੀਂ ਜਥੇਦਾਰ ਲਾ ਰਹੇ ਹਾਂ, ਇਹ ਤਾਂ ਤੁਹਾਡਾ ਫੇਲਿਅਰ ਆ।
ਜੀ ਜੀ। ਹੂੰ ਹੂੰ ਹੂੰ।
ਜਿਹੜਾ ਬੰਦਾ ਜਿਹਦੇ ਕੋਲ ਕੋਈ ਡਿਗਰੀ ਨਹੀਂ ਕਰ, ਹਨਾ, ਇਹ ਕਹੋ ਨਾ ਵੀ ਅਸੀਂ ਫੇਲ ਹੋਏ ਆ।
ਮਤਲਬ ਤੁਸੀਂ ਫਿਰ ਆਪਣਾ ਫੇਲੀਅਰ ਓਨ ਤੇ ਕਰੋ। ਜੀ ਜੀ। ਹੂੰ ਹੂੰ
ਇਹੀ ਅਕਾਲ ਤਖਤ ਕਹਿ ਰਿਹਾ ਵੀ ਤੁਸੀਂ ਫੇਲ ਹੋ ਗਏ ਹੋਏ ਹੋ, ਤੁਸੀਂ ਕੌਮ ਦੀ ਅਗਵਾਈ ਕਰਨ ਦੇ ਯੋਗ ਨਹੀਂ ਹੈਗੇ।
ਹੂੰ ਹੂੰ।
ਸੋ ਪਰਮਜੀਤ ਸਿੰਘ ਸਰਨਾ ਇੱਕ ਅਮੀਰ ਸਿੱਖ ਹੈ, ਜਿਹੜੀ ਅਮੀਰ ਸਿੱਖਾਂ ਵਿੱਚ ਜਿਹੜੀ ਆ ਜਾਂਦੀ ਹੈ ਨਾ ਵੀ ਇਹ ਹਾਂ ਹਉਮੈ ਆ ਜਿਹੜੀ, ਉਸ ਹਉਮੈ ਨਾਲ ਜਿਹੜੇ ਉਹ ਭਰੇ ਹੋਏ ਹੈਗੇ ਆ।
ਜੀ। ਹਉਮੈ। ਜੀ ਜੀ। ਹੂੰ ਹੂੰ
ਕੋਈ ਲੀਡਰ ਨਹੀਂ ਹੈਗੇ, ਕੋਈ ਪੰਥ ਬਾਰੇ ਨਹੀਂ ਪਤਾ, ਪੰਥ ਦਾ ਕੀ ਭਵਿੱਖ ਹੋਣਾ ਉਹਦੇ ਬਾਰੇ ਨਹੀਂ ਪਤਾ। ਲੈ ਸਾਡੇ ਨਾਲ ਡਿਬੇਟ ਕਰ ਲਵੇ, ਮੇਰੇ ਨਾਲ ਅੱਧੇ ਘੰਟੇ ਦੀ ਡਿਬੇਟ ਕਰ ਲਵੇ, ਉਹ ਪੰਥ ਕਿੱਥੇ ਖੜਿਆ।
ਹੂੰ ਹੂੰ ਹੂੰ।
1947 ਤੋਂ ਲੈ ਕੇ ਪੰਥ ਨੇ ਜਿਹੜੇ ਅੜਿੱਕਿਆਂ ਚੋਂ ਪੰਥ ਨਿਕਲਿਆ ਔਰ ਅੱਜ ਵੀ ਉਸੇ ਸਥਿਤੀ ਵਿੱਚ ਪੰਥ ਖੜਾ ਵੀ ਸਰਕਾਰਾਂ ਦੀਆਂ ਜਿਹੜੀਆਂ ਚਾਲਾਂ ਨੇ ਉਹ ਨਹੀਂ ਸਮਝ ਰਿਹਾ।
ਜੀ, ਨਿਕਲਿਆ ਜੀ। ਹੂੰ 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 ਹੂੰ
ਸਾਡੀ ਲੀਡਰਸ਼ਿਪ ਉਹੀ ਜਿਹੜੀ ਉਹ ਉਸ ਜੰਗਲ 'ਚ ਫਸੀ ਹੋਈ ਹੈਗੀ ਆ। ਸੋ ਉਹਦੇ ਕੋਲ ਕੋਈ ਕੈਪੇਬਿਲਿਟੀ ਨਹੀਂ ਹੈਗੀ, ਜਸਟ ਉਹ ਹੈ ਵੀ ਮੇਰੇ ਕੋਲ ਪੈਸੇ ਨੇ, ਮੇਰੀ ਸੁਖਬੀਰ ਸਿੰਘ ਬਾਦਲ ਨਾਲ ਯਾਰੀ ਹੈ, ਸੋ ਉਸ ਚੱਕਰ ਚੋਂ ਜਿਹੜਾ ਹੈਗਾ ਉਹ ਬਣ ਰਿਹਾ।
ਹੂੰ ਹੂੰ।
ਸੋ ਪਰਮਜੀਤ ਸਿੰਘ ਸਰਨਾ ਦਾ ਰੋਲ ਹੈ ਜਿਹੜਾ ਇੰਡੀਵਿਜੂਅਲੀ ਕੁਝ ਥਾਵਾਂ ਤੇ ਠੀਕ ਰਿਹਾ, ਪਰ ਇਸ ਵੇਲੇ ਉਹ ਸੁਖਬੀਰ ਸਿੰਘ ਬਾਦਲ ਨਾਲ ਮਿਲ ਕੇ ਪੰਥਕ ਪਰੰਪਰਾਵਾਂ ਦਾ ਘਾਣ ਕਰ ਰਹੇ ਹੈਗੇ ਆ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਸਰਦਾਰ ਅਵਤਾਰ ਸਿੰਘ ਜੀ, ਗੁਰੂ ਸਾਹਿਬ ਜਿਹੜਾ ਹੈ ਸਮੇਂ-ਸਮੇਂ ਤੇ ਸਾਨੂੰ ਜਿਹੜਾ ਹੈ ਸੰਦੇਸ਼ ਦਿੰਦੇ ਰਹਿੰਦੇ ਨੇ, ਕਿਉਂਕਿ ਕਈ ਵਾਰੀ ਜਿਹੜਾ ਹੈ ਸਾਡੇ ਦਿਲ ਦੇ ਵਿੱਚ ਇਹ ਵਹਿਮ ਆ ਜਾਂਦਾ ਕਿ ਸ਼ਾਇਦ ਗੁਰੂ ਸਾਹਿਬ ਬੋਲਦੇ ਨਹੀਂ ਹੈਗੇ। ਗੁਰੂ ਸਾਹਿਬ ਸਮੇਂ-ਸਮੇਂ ਤੇ ਬੋਲਦੇ ਵੀ ਨੇ। ਜਦੋਂ ਆਪਾਂ ਕਹਿ ਲਈਏ ਕਿ ਸਾਕਾ ਨਨਕਾਣਾ ਸਾਹਿਬ ਵਾਪਰਨ ਵਾਲਾ ਸੀ, ਉਦੋਂ ਵੀ ਸਿੰਘਾਂ ਦੇ ਵੱਲੋਂ ਹੁਕਮਨਾਮਾ ਲਿਆ ਗਿਆ ਸੀ ਤੇ ਉਦੋਂ ਵੀ ਹੁਕਮਨਾਮਾ ਇਹੀ ਆਇਆ ਸੀ, ਤਨ ਮਨ ਕਾਟ ਕਾਟ ਸਭ ਅਰਬੀ ਵਿੱਚ ਅਗਨੀ ਆਪ ਜਲਾਈ, ਕਿ ਗੁਰੂ ਸਾਹਿਬ ਨੇ ਸੰਦੇਸ਼ ਦੇ ਦਿੱਤਾ ਸੀ ਕਿ ਜਾ ਕੇ ਉੱਥੇ ਸ਼ਹੀਦੀਆਂ ਜਿਹੜੀਆਂ ਨੇ ਉਹ ਹੋਣੀਆਂ ਹੈਗੀਆਂ ਨੇ। ਔਰ ਸਿੰਘਾਂ ਦਾ ਧੰਨ ਉਹ ਜਿਗਰਾ ਜਿਨ੍ਹਾਂ ਨੇ ਉਹ ਸੰਦੇਸ਼ ਨੂੰ ਅਪਣਾਇਆ, ਪਤਾ ਹੈ ਕਿ ਅੱਗੇ ਜਾ ਕੇ ਸ਼ਹੀਦੀ ਹੋਣੀ ਹੈ, ਤੇ ਉਸੇ ਤਰੀਕੇ ਦੇ ਨਾਲ ਹੀ ਸ਼ਹਾਦਤ ਦਾ ਜਿਹੜਾ ਹੈ ਜਾਮ ਪੀਤਾ ਹੈਗਾ ਹੈ। ਔਰ ਸਮੇਂ-ਸਮੇਂ ਤੇ ਜਦੋਂ ਹੁਕਮਨਾਮੇ ਚਾਹੇ ਉਹ ਤਖਤ ਸਾਹਿਬਾਨ ਤੋਂ ਆਉਂਦੇ ਹੋਣ ਜਾਂ ਜਿਸ ਦਿਨ ਇੰਦਰਾ ਗਾਂਧੀ ਦਾ ਸੋਧਾ ਲਾਇਆ ਗਿਆ ਸੀ, ਉਦੋਂ ਵੀ ਜਿਹੜਾ ਹੁਕਮਨਾਮਾ ਇਹੋ ਜਿਹਾ ਹੀ ਆਇਆ ਸੀ। ਫਿਰ ਉਸ ਤੋਂ ਬਾਅਦ ਜਿਹੜੇ ਸ਼ਬਦ ਕੀਰਤਨੀ ਸਿੰਘਾਂ ਵੱਲੋਂ ਸਮੇਂ-ਸਮੇਂ ਤੇ ਪੜ੍ਹੇ ਗਏ ਹੋਣ, ਉਹ ਕਿਤੇ ਨਾ ਕਿਤੇ ਰਾਜਨੀਤਿਕ ਤੌਰ ਤੇ ਵਿਆਖਿਆ ਕਰਦੇ ਨੇ। ਜਦੋਂ 10 ਤਰੀਕ ਨੂੰ ਜਿਹੜੀ ਹੈ ਆਪਾਂ ਕਹਿ ਲਈਏ ਕਿ ਥਾਪੇ ਜਾਂਦੇ ਨੇ ਭਾਈ ਕੁਲਦੀਪ ਸਿੰਘ ਗੜਗੱਜ ਹੋਣੀ, ਜਦੋਂ ਉਹਨਾਂ ਦੀ ਦਸਤਾਰਬੰਦੀ ਹੁੰਦੀ ਹੈ, ਉਦੋਂ ਵੀ ਜਿਹੜੇ ਕੁਝ ਹੁਕਮਨਾਮੇ ਆਏ ਨੇ ਉਹ ਵੀ ਕਿਤੇ ਨਾ ਕਿਤੇ ਸਾਨੂੰ ਸੰਗਤ ਦੇ ਰੂਬਰੂ ਜ਼ਰੂਰ ਜਿਹੜੇ ਨੇ ਕਰਨੇ ਚਾਹੀਦੇ ਨੇ ਕਿ ਅਖੰਡ ਪਾਠ ਸਾਹਿਬ ਚੱਲ ਰਿਹਾ ਸੀ ਉਦੋਂ ਕਿਹੜਾ ਹੁਕਮਨਾਮਾ ਜਿਹੜਾ ਆਇਆ ਹੈਗਾ, ਔਰ ਦੂਜੇ ਬੰਨੇ ਜਿਹੜਾ ਹੈ ਜਦੋਂ ਦੁਬਾਰਾ ਜਿਹੜਾ ਹੈ ਕੀ ਉਸ ਦਿਨ ਤਖਤ ਕੇਸਗੜ੍ਹ ਸਾਹਿਬ ਦਾ ਕੀ ਹੁਕਮਨਾਮਾ ਸੀ ਔਰ ਦਰਬਾਰ ਸਾਹਿਬ ਦਾ ਕੀ ਹੁਕਮਨਾਮਾ ਸੀ, ਕੀ ਕਹੋਗੇ?
ਹਾਂਜੀ, ਸੋ ਗੁਰੂ ਸਾਹਿਬ ਪ੍ਰਤੱਖ ਰੂਪ ਵਿੱਚ ਆ ਜਿਹੜਾ ਇਸ ਸਮੁੱਚੇ ਘਟਨਾਕ੍ਰਮ ਦੇ ਪ੍ਰਤੱਖਦਰਸ਼ੀ ਬਣ ਕੇ ਜਿਹੜੀ ਆਪਾਂ ਕਹਿੰਦੇ ਨੇ ਡਿਵਾਈਨ ਇੰਟਰਵੈਂਸ਼ਨ ਆ, ਰੂਹਾਨੀ ਔਰ ਰੱਬੀ ਦਖਲਅੰਦਾਜ਼ੀ ਆ ਗੁਰੂ ਸਾਹਿਬ ਆ ਜਿਹੜੀ ਉਹ ਕਰ ਰਹੇ ਹੈਗੇ ਆ।
ਹੂੰ ਹੂੰ
ਸੋ ਜਿੱਥੇ ਪੰਥ akali dal ਦੇ ਜਾਂ ਸ਼੍ਰੋਮਣੀ ਕਮੇਟੀ ਦੇ ਇਹਨਾਂ ਫੈਸਲਿਆਂ ਨੂੰ ਨਹੀਂ ਮੰਨ ਰਿਹਾ, ਉੱਥੇ ਗੁਰੂ ਸਾਹਿਬ ਨੇ ਵੀ ਜਿਹੜੇ ਇਹਦੇ ਵਿਰੁੱਧ ਆ ਜਿਹੜੇ ਹੁਕਮਨਾਮੇ ਆ ਜਿਹੜੇ ਦਿੱਤੇ ਹੈਗੇ ਆ।
ਹੂੰ ਹੂੰ
ਜਿਸ ਦਿਨ 10 ਤਰੀਕ ਨੂੰ 2:30 ਵਜੇ ਉਹਨਾਂ ਨੂੰ ਦਸਤਾਰ ਦੇ ਕੇ ਥੋਪਿਆ ਗਿਆ ਸਿੱਖ ਕੌਮ ਤੇ, ਉੱਥੇ ਅਖੰਡ ਪਾਠ ਸਾਹਿਬ ਚੱਲ ਰਿਹਾ ਸੀ।
ਹੂੰ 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 ਹੂੰ
ਸੋ ਉਸ ਅਖੰਡ ਪਾਠ ਦੇ ਦੌਰਾਨ ਹੀ ਜਦੋਂ ਦਸਤਾਰ ਦਿੱਤੀ ਗਈ ਤਾਂ ਜਿਹੜਾ ਸ਼ਬਦ ਉਸ ਵੇਲੇ ਆਇਆ ਉਹ ਸੀਗਾ, ਹਉਮੈ ਬਿਖ ਮਨ ਮੋਹਿਆ ਲੱਦਿਆ ਅਜਗਰ ਭਾਰੀ, ਗਰੜ ਸ਼ਬਦ ਮੁਖ ਪਾਏ ਹਉਮੈ ਬਿਖ ਹਰ ਮਾਰੀ।
ਹੂੰ ਹੂੰ ਹੂੰ
ਸੋ ਇਹ ਗੁਰੂ ਸਾਹਿਬ ਕਹਿੰਦੇ ਆ ਵੀ ਤੇਰੇ ਅੰਦਰ ਹਉਮੈ ਭਰੀ ਹੋਈ ਆ। ਇਹ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਉਹਨਾਂ ਦੇ ਨਾਲ ਦੇ ਸਾਥੀਆਂ ਨੂੰ ਹੈਗਾ ਵੀ ਤੁਸੀਂ ਅਜਗਰ ਵਾਂਗ ਇੱਕ ਜ਼ਹਿਰੀਲੇ ਸੱਪ ਵਾਂਗ ਜਿਹੜਾ ਹੈਗਾ ਉਹ ਵਿਹਾਰ ਕਰ ਰਹੇ ਹੋਗੇ। ਗਰੜ ਸ਼ਬਦ ਮੁਖ ਪਾਏ ਹਉਮੈ ਬਿਖ ਹਰ ਭਾਰੀ, ਵੀ ਤੁਹਾਡੇ ਮੁੱਖ ਵਿੱਚ ਆ ਜਿਹੜੇ ਬਹੁਤ ਹੀ ਸੱਪ ਦੀ ਜ਼ਹਿਰ ਵਰਗੇ ਸ਼ਬਦ ਭਰੇ ਹੋਏ ਨੇ ਔਰ ਤੁਸੀਂ ਗੁਰੂ ਸਾਹਿਬ ਦੇ ਦਰ ਤੇ ਪ੍ਰਵਾਨ ਨਹੀਂ ਹੋ ਰਹੇ।
ਜੀ। ਹੂੰ ਹੂੰ ਹੂੰ
ਇਹ ਉਸੋਂ ਜਦੋਂ 2:30 ਵਜੇ ਉਹਨਾਂ ਨੂੰ ਸੋ ਕੌਲ ਦਸਤਾਰ ਦਿੱਤੀ ਗਈ ਆ, ਉਦੋਂ ਜਿਹੜਾ ਅਖੰਡ ਪਾਠ ਸਾਹਿਬ ਚੱਲ ਰਿਹਾ ਸੀ ਉਹਦੇ ਵਿੱਚੋਂ ਜਿਹੜਾ ਸ਼ਬਦ ਆ ਉਸ ਟਾਈਮ ਤੇ ਜਿਹੜਾ ਆਇਆ ਹੈਗਾ।
ਜੀ ਜੀ। ਹੂੰ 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 ਜੀ। ਹੂੰ
ਜਦੋਂ ਫਿਰ ਕੇਸਗੜ੍ਹ ਸਾਹਿਬ ਦੇ ਕੁਆੜ ਖੁੱਲ੍ਹਦੇ ਆ, ਉੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੁੰਦਾ, ਉਸ ਦਿਨ ਜਿਹੜਾ ਕੇਸਗੜ੍ਹ ਸਾਹਿਬ ਤੇ ਜਿਹੜਾ ਹੁਕਮਨਾਮਾ ਆਇਆ, ਗੁਰੂ ਸਾਹਿਬ ਨੇ ਦੇਖੋ, ਮਨ ਮਨ ਰੇ ਕੌਣ ਕਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ RAM ਭਗਤ ਨਹੀਂ ਕੀਨੀ।
ਹੂੰ ਹੂੰ ਹੂੰ
ਕਹਿੰਦੇ ਤੂੰ ਕਿਹੜੇ ਮਾੜੇ ਕੰਮਾਂ 'ਚ ਪੈ ਗਿਆ, ਕੌਣ ਕਮਤ ਤੂੰ ਲੈਣੀ, ਤੈਨੂੰ ਕਿਹੜੀ ਜਿਹੜੀ ਹੈਗੀ ਆ ਇੱਕ ਤਰ੍ਹਾਂ ਨਾਲ ਤੇਰੇ ਮਨ ਵਿੱਚ ਕੁਰੀਤੀਆਂ ਆ ਗਈਆਂ ਹੋਈਆਂ ਨੇ।
ਹੂੰ ਹੂੰ
ਕੌਣ ਕਮਤ ਤੈ ਲੀਨੀ ਪਰ ਦਾਰਾ ਨਿੰਦਿਆ ਰਸ ਰਚਿਓ RAM ਭਗਤ ਨਹੀਂ ਕੀਨੀ। ਕਹਿੰਦੇ ਰੱਬ ਦੇ ਨਾਲ ਨਾਲ ਨਹੀਂ ਤੂੰ ਜੁੜਿਆ ਹੋਇਆ, ਤੂੰ ਤਾਂ ਹੋਰ ਹੀ ਜਿਹੜਾ ਗੈਰ ਰੱਬੀ ਕੰਮ ਨੇ ਉਹਨਾਂ ਵਿੱਚ ਫਸਿਆ ਹੋਇਆ।
ਹੂੰ
ਅੰਤ ਵਿੱਚ ਜਾ ਕੇ ਕਹਿੰਦੇ ਆ, ਬਹੁਤ ਜਨਮ ਭਰਮਤ ਹੈ ਹਾਰਿਓ ਅਸਥਿਰ ਮਤ ਨਹੀਂ ਪਾਈ। ਕਹਿੰਦੇ ਤੂੰ ਭਰਮ ਦਾ ਭਰਮ ਦਾ ਜਨਮਾਂ ਤੋਂ ਫਿਰ ਰਿਹਾ, ਤੈਨੂੰ ਹਾਲੇ ਵੀ ਮਤ ਨਹੀਂ ਆਈ।
ਹੂੰ ਹੂੰ ਹੂੰ
ਮਾਨਸ ਦੇਹ ਪਾਏ ਪਦ ਹਰਭਜ ਨਾਨਕ ਬਾਤ ਬਤਾਈ। ਕਹਿੰਦੇ ਗੁਰੂ ਸਾਹਿਬ ਕਹਿੰਦੇ ਆ ਵੀ ਜੇ ਤੈਂ ਗੁਰੂ ਦੀਆਂ ਖੁਸ਼ੀਆਂ ਹਾਸਲ ਕਰਨੀਆਂ ਤਾਂ ਗੁਰੂ ਮਹਾਰਾਜ ਦੇ ਹੁਕਮਾਂ ਤਹਿਤ ਆ ਜਿਹੜੀ ਉਹ ਤੁਹਾਨੂੰ ਆਪਣਾ ਜੀਵਨ ਬਤੀਤ ਕਰਨਾ ਚਾਹੀਦਾ।
ਜੀ ਜੀ। ਹੂੰ ਜੀ।
ਇਹ ਕੇਸਗੜ੍ਹ ਸਾਹਿਬ ਦਾ 10 ਤਰੀਕ ਨੂੰ ਜਿਹੜਾ ਹੁਕਮਨਾਮਾ ਆਇਆ।
ਹੁਕਮਨਾਮਾ ਆਇਆ ਜੀ।
10 ਤਰੀਕ ਨੂੰ ਹੀ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਤੋਂ ਜਿਹੜਾ ਮੁੱਖ ਵਾਕ ਆਇਆ ਉਹ ਹੈਗਾ ਤੀਜੇ ਪਾਤਸ਼ਾਹ ਦਾ ਹੈਗਾ, ਸਤਿਗੁਰ ਤੇ ਜੋ ਮੋਹ ਫਿਰੇ ਸੇ ਬੱਧੇ ਦੁੱਖ ਸਹੇ।
ਹੂੰ
ਕਹਿੰਦਾ ਜਿਹੜੇ ਗੁਰੂ ਤੋਂ ਮੁੱਖ ਫੇਰ ਕੇ ਜੀਵਨ ਜਿਉ ਰਹੇ ਆ ਉਹ ਦੁੱਖਾਂ ਵਿੱਚ ਬੱਧੇ ਜਾਣਗੇ।
ਹੂੰ ਹੂੰ
ਹੁਣ ਇਹ ਸਪਸ਼ਟ ਸੰਦੇਸ਼ ਆ ਗੁਰੂ ਦਾ, ਪ੍ਰਵਾਨ ਨਹੀਂ ਕੀਤੀ ਹੈ ਨਾ।
ਜੀ ਜੀ। ਮਤਲਬ ਇਹ ਕਿਤੇ ਨਾ ਕਿਤੇ ਗੁਰੂ ਨੇ ਵੀ ਇਹ ਚੀਜ਼ ਪ੍ਰਵਾਨ ਨਹੀਂ ਕੀਤੀ, ਮਤਲਬ ਧੱਕਾ ਤੁਸੀਂ ਕਰ ਰਹੇ ਹੋ ਪਰ ਇਹ ਇਦਾਂ ਪ੍ਰਵਾਨ ਨਹੀਂ ਹੋਣਾ।
ਹਾਂ, ਸਤਿਗੁਰ ਤੇ ਜੋ ਮੋਹ ਫਿਰੇ ਸੇ ਬੱਧੇ ਦੁੱਖ ਸਹੇ, ਫਿਰ ਫਿਰ ਮਿਲਣਾ ਪਾਏ ਨਹੀਂ ਉਹ ਜੰਮੈ ਤੇ ਮਰ ਜਾਏ।
ਹੂੰ ਜੀ।
ਵੀ ਇਹ ਲਗਾਤਾਰ ਜਨਮ ਮਰਨ ਦੇ ਜਿਹੜੇ ਗੇੜ ਵਿੱਚ ਆਉਣਗੇ ਜਿਹੜੇ ਗੁਰੂ ਦਾ, ਗੁਰੂ ਪੰਥ ਦਾ।
ਹੂੰ ਹੂੰ
ਸੋ ਸਾਡੇ ਕੋਲ ਜਿਹੜੀਆਂ ਦੋ ਸੰਸਥਾਵਾਂ ਨੇ, ਗੁਰੂ ਗ੍ਰੰਥ ਸਾਹਿਬ ਤੇ ਗੁਰੂ ਪੰਥ ਆ ਜਿਹੜਾ, ਇਹ ਮਰਿਆਦਾ ਦੇ ਬੰਧਨ ਵਿੱਚ ਚੱਲਣ ਲਈ ਸਾਡੇ ਕੋਲ ਦੋ ਮਹਾਨ ਪਿੱਲਰ ਨੇ।
ਹੂੰ ਜੀ। ਹੂੰ ਹੂੰ
ਇਹਨਾਂ ਦੋਹਾਂ ਦੀ ਜਿਹੜੀ ਹੈਗੀ ਆ ਸਹਿਮਤੀ ਔਰ ਖੁਸ਼ਨੂਦੀ ਰਹਿਣੀ ਹਰ ਸਿੱਖ ਦਾ ਫਰਜ਼ ਹੈ।
ਹੂੰ ਹੂੰ
ਸੋ ਗੁਰੂ ਪੰਥ ਨੇ ਪਹਿਲਾਂ ਹੀ ਪ੍ਰਵਾਨ ਨਹੀਂ ਕਰਿਆ ਤੇ ਗੁਰੂ ਗ੍ਰੰਥ ਸਾਹਿਬ ਦੇ ਤਿੰਨ ਹੁਕਮਨਾਮੇ ਦੱਸਦੇ ਆ ਵੀ ਗੁਰੂ ਸਾਹਿਬ ਦੀ ਰੂਹਾਨੀ ਦਖਲ ਅੰਦਾਜ਼ੀ ਆ ਜਿਹੜੀ ਉਹ ਦਰਸਾ ਰਹੀ ਹੈਗੀ ਆ ਵੀ ਗੁਰੂ ਸਾਹਿਬ ਵੀ ਇਸ ਤੋਂ ਖੁਸ਼ ਨਹੀਂ ਹੈਗੇ।
ਜੀ। ਹੂੰ ਹੂੰ ਜੀ ਬਿਲਕੁਲ ਜੀ। ਔਰ ਕਿਤੇ ਨਾ ਕਿਤੇ ਹੁਣ ਸਿੱਖ ਸੰਗਤਾਂ ਨੇ ਆਪ ਜਿਹੜਾ ਹੈ ਫੈਸਲਾ ਜਿਹੜਾ ਕਰਨਾ ਹੈਗਾ ਏ। ਔਰ ਕਿ ਕਦੇ ਸਮਾਂ ਹੋਇਆ ਕਰਦਾ ਸੀ ਕਿ ਜਦੋਂ ਸਿੱਖਾਂ ਦੇ ਵਿੱਚ ਆਪਸ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਕੋਈ ਅਸਹਿਮਤੀ ਹੁੰਦੀ ਸੀ ਤੇ ਉਹ ਗੁਰੂ ਸਾਹਿਬ ਤੋਂ ਪੁੱਛਦੇ ਹੁੰਦੇ ਸਨ, ਗੁਰੂ ਸਾਹਿਬ ਤੋਂ ਵਾਕ ਲੈਂਦੇ ਸਨ, ਹੁਕਮਨਾਮਾ ਲੈਂਦੇ ਸੀ ਤੇ ਫਿਰ ਉਹਦੇ ਤੇ ਪਹਿਰਾ ਦਿੰਦੇ ਹੁੰਦੇ ਸੀ। ਔਰ ਅੱਜ ਹਾਲਾਤ ਇਦਾਂ ਦੇ ਬਣ ਗਏ ਕਿ ਅਸੀਂ ਜਿਹੜਾ ਹੈ ਧੱਕੇ ਦੇ ਨਾਲ ਜਿਹੜਾ ਈਵਨ ਕਿ ਗੁਰੂ ਸਾਹਿਬ ਨੇ ਜੋ ਹੁਕਮ ਦਿੱਤੇ ਨੇ ਉਹਨਾਂ ਨੂੰ ਮੰਨਦੇ ਵੀ ਨਹੀਂ ਹੈਗੇ। ਕਿਤੇ ਨਾ ਕਿਤੇ ਤੇ ਸਾਨੂੰ ਆਪਣੇ ਅੰਦਰ ਵੀ ਜਿਹੜਾ ਹੈ ਪੜਚੋਲ ਕਰਨ ਦੀ ਜ਼ਰੂਰਤ ਹੈਗੀ ਆ। ਜਿਹੜੇ ਲੋਕ ਕਹਿ ਦਿੰਦੇ ਨੇ ਕਿ ਸਾਨੂੰ ਤੇ ਜੀ ਉੱਤੋਂ ਹੁਕਮਨਾਮੇ ਜਾਂ ਸਾਨੂੰ ਤੇ ਉੱਤੋਂ ਕਿਸੇ ਬੰਦੇ ਦੇ ਹੁਕਮ ਆ ਗਏ ਸਨ, ਅਸੀਂ ਤੇ ਉਹੀ ਫੋਲੋ ਕਰ ਰਹੇ ਹੈਗੇ ਆ, ਉਹਨਾਂ ਨੂੰ ਵੀ ਜਿਹੜਾ ਸੋਚ ਵਿਚਾਰਨ ਦੀ ਲੋੜ ਹੈਗੀ ਆ ਕਿ ਤੁਸੀਂ ਇਮਾਨਦਾਰੀ ਗੁਰੂ ਦੇ ਨਾਲ ਦਿਖਾਲਣੀ ਹੈ ਜਾਂ ਕਿਸੇ ਦੁਨਿਆਵੀ ਸ਼ਖਸ ਦੇ ਨਾਲ ਜਿਹੜੀ ਹੈ ਉਹ ਦਿਖਾਲਣੀ ਹੈਗੀ ਆ। ਸਰਦਾਰ ਅਵਤਾਰ ਸਿੰਘ ਜੀ, ਗਿਆਨੀ ਹਰਪ੍ਰੀਤ ਸਿੰਘ ਹੋਣਾਂ ਵੱਲੋਂ ਵੀ ਕਾਫੀ ਜਿਹੜੀਆਂ ਸਰਗਰਮੀਆਂ ਕੀਤੀਆਂ ਜਾ ਰਹੀਆਂ ਨੇ, ਕਿਵੇਂ ਦੇਖਦੇ ਹੋ ਤੁਸੀਂ ਉਹਨਾਂ ਦੀਆਂ ਸਰਗਰਮੀਆਂ ਨੂੰ?
ਹਾਂਜੀ, ਹੁਣ ਜਦੋਂ ਉਹਨਾਂ ਨੂੰ ਤਖਤ ਤੋਂ ਲਾਹ ਦਿੱਤਾ ਗਿਆ ਔਰ ਉਹਨਾਂ ਦੇ ਖਿਲਾਫ ਅਸ਼ਲੀਲ ਬਿਆਨਬਾਜ਼ੀ ਕੀਤੀ ਗਈ ਆ, ਹੁਣ ਉਹ ਇੱਕ ਤਰ੍ਹਾਂ ਨਾਲ ਸਿੱਖ ਸੰਗਤਾਂ ਵਿੱਚ ਜਾ ਰਹੇ, ਜਿੱਥੇ ਵੀ ਧਾਰਮਿਕ ਸਮਾਗਮ ਹੁੰਦੇ ਆ ਜਾਂ ਰਾਜਨੀਤਿਕ ਸਮਾਗਮ ਹੁੰਦੇ ਆ।
ਹੂੰ ਹੂੰ
ਪਿਛਲੇ ਹਫ਼ਤਿਆਂ 'ਚ ਆਪਾਂ ਦੇਖਿਆ,
ਔਰ ਕਾਫੀ ਸਤਿਕਾਰ ਉਹਨਾਂ ਨੂੰ ਆਪਾਂ ਦੇਖਿਆ ਕਿ ਮਿਲਦਾ ਹੈਗਾ, ਭਾਵੇਂ ਕਿ ਕਿੰਨੀਆਂ ਟੀਵੀ ਚੈਨਲਾਂ ਤੇ ਕਿਰਦਾਰ ਕੁਸ਼ੀ ਦੀਆਂ ਲਹਿਰਾਂ ਲਾਤੀਆਂ ਹੋਣ ਤਾਂ ਵੀ ਉਹ ਕਿਤੇ ਅਸਰ ਨਹੀਂ ਕਰਦੀਆਂ।
ਹਾਂ ਮਿਲ ਰਿਹਾ, ਹਾਂਜੀ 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 ਬਿਲਕੁਲ, ਹਾਂ ਬਿਲਕੁਲ। ਇਹਦੇ ਬਾਵਜੂਦ, ਹਾਂ ਬਿਲਕੁਲ ਬਿਲਕੁਲ ਇਹੀ ਗੱਲ ਹੈਗੀ ਆ ਵੀ ਉਹਨਾਂ ਦੇ ਖਿਲਾਫ ਇੰਨਾ ਕੂੜ ਪ੍ਰਚਾਰ ਕਰਨ ਦੇ ਬਾਵਜੂਦ ਵੀ ਸਿੱਖ ਸੰਗਤਾਂ ਵਿੱਚ ਜਿਹੜਾ ਸਤਿਕਾਰ ਉਹਨਾਂ ਨੂੰ ਮਿਲ ਰਿਹਾ।
ਹੂੰ
ਸੋ ਰਾਜਪੁਰੇ ਵਿੱਚ ਬਹੁਤ ਵੱਡਾ ਸਮਾਗਮ ਸੀਗਾ, ਉੱਥੇ ਗਿਆਨੀ ਹਰਪ੍ਰੀਤ ਸਿੰਘ ਜੀ ਆ ਜਿਹੜੇ ਬਹੁਤ ਬੇਬਾਕੀ ਨਾਲ ਬੋਲੇ ਆ।
ਹੂੰ
ਫਿਰ ਨਵਾਂ ਸ਼ਹਿਰ ਵਿੱਚ ਇੱਕ ਪ੍ਰੋਗਰਾਮ ਸੀ, ਨਵਾਂ ਸ਼ਹਿਰ ਵਿੱਚ ਬੋਲਦਿਆਂ ਉਹਨਾਂ ਨੇ ਦੱਸਿਆ ਵੀ ਮੈਨੂੰ ਕਹਿੰਦਾ ਕਿਸੇ akali dal ਦੀ ਲੀਡਰਸ਼ਿਪ ਨੇ ਕਿਸੇ ਹੋਰ ਅਕਾਲੀ ਲੀਡਰ ਦੇ ਰਾਹੀਂ ਮੈਨੂੰ ਸੁਨੇਹਾ ਭਜਵਾਇਆ ਮੂੰਹ ਜ਼ਬਾਨੀ, ਔਰ ਦੱਸਿਆ ਗਿਆ ਵੀ ਤੇਰੀ ਇੰਨੀ ਕਿਰਦਾਰ ਕੁਸ਼ੀ ਕਰਾਂਗੇ ਤੂੰ ਖੁਦਕੁਸ਼ੀ ਕਰਨ ਲਈ ਮਜਬੂਰ ਹੋ ਜਾਵੇਂਗਾ।
ਹੂੰ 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 ਹੂੰ
ਕਹਿੰਦਾ ਮੈਨੂੰ ਇਹ ਸੁਨੇਹਾ ਭੇਜਿਆ ਵੀ ਉਹ ਇਸ ਤਰ੍ਹਾਂ ਦੀ ਪਲਾਨ ਬਣਾਈ ਬੈਠੇ ਆ ਵੀ ਤੈਨੂੰ ਆਪਣਾ ਜੀਵਨ ਲੀਲਾ ਖਤਮ ਕਰਨੀ ਪੈਣੀ ਆ, ਅਸੀਂ ਤੈਨੂੰ ਇੰਨਾ ਭਜਾ ਭਜਾ ਕੇ ਜਿਸ ਤਰ੍ਹਾਂ ਉਹ ਕਰ ਦਾਂਗੇ ਵੀ ਤੇਰੇ ਖਿਲਾਫ ਇੰਨੀ ਹਨੇਰੀ ਲਿਆ ਦਿਆਂਗੇ, ਹੈ ਨਾ।
ਹੂੰ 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 ਜੀ ਜੀ ਜੀ।
ਸੋ ਕਹਿੰਦੇ ਵੀ ਉਹਨਾਂ ਨੇ ਫਿਰ ਇੱਕ ਕਥਾ ਸੁਣਾਈ ਭਾਈ ਸੁੱਖਾ ਸਿੰਘ ਮਹਿਤਾਬ ਸਿੰਘ ਦੀ ਆ ਮੇਰੇ ਖਿਆਲ ਨਾ।
ਹੂੰ ਹੂੰ
ਕਹਿੰਦੇ ਭਾਈ ਸੁੱਖਾ ਸਿੰਘ ਸੀ ਜਿਹੜਾ ਨੇ ਮੱਸੇ ਰੰਗੜ ਦਾ ਸਿਰ ਵੱਢਿਆ ਨਾ, ਉਹਨਾਂ ਦੇ ਕਿਉਂਕਿ ਉਹ ਸ਼ੁਰੂ ਤੋਂ ਹੀ ਸਿੰਘਾਂ ਦੇ ਜਥੇ ਵਿੱਚ ਜਾਇਆ ਕਰਦੇ ਸੀ ਤੇ ਉਹ ਪਰਿਵਾਰ ਵਾਲੇ ਤੰਗ ਸੀ ਵੀ ਸਾਨੂੰ ਜਿਹੜੀ ਹੈਗੀ ਹੈ ਪੁਲਿਸ ਆ ਤੰਗ ਕਰੇਗੀ।
ਜੀ ਜੀ। ਹੂੰ ਹੂੰ ਜੀ। ਹੂੰ ਹੂੰ
ਉਹਨਾਂ ਨੇ ਸੁੱਤੇ ਪਿਆਂ ਦੇ ਭਾਈ ਸੁੱਖਾ ਸਿੰਘ ਦੇ ਕੇਸ ਕਤਲ ਕਰ ਦਿੱਤੇ ਸੀ, ਹਨਾ।
ਹੂੰ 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 ਹੂੰ
ਉਹ ਕਹਿੰਦੇ ਵੀ ਉਸ ਤੋਂ ਭੈ ਖਾ ਕੇ ਭਾਈ ਸੁੱਖਾ ਸਿੰਘ ਉਹਨਾਂ ਨੇ ਉਹ 12-13 ਸਾਲ ਦੀ ਉਮਰ 'ਚ ਖੂਹ 'ਚ ਛਾਲ ਮਾਰਤੀ ਸੀ, ਹਨਾ।
ਜੀ ਜੀ ਜੀ।
ਤੇ ਫਿਰ ਕਹਿੰਦੇ ਵੀ ਜਦੋਂ ਉਹਨਾਂ ਨੂੰ ਖੂਹ 'ਚ ਕੱਢਣ ਲੱਗੇ, ਉੱਥੋਂ ਕੋਈ ਬੰਦੇ ਉੱਥੇ ਇੱਕ ਦੋ ਘੋੜੀਆਂ ਵਾਲੇ ਆਏ, ਪਰਿਵਾਰ ਇਕੱਠਾ ਹੋ ਗਿਆ, ਉਹਨੂੰ ਕੱਢਿਆ ਗਿਆ।
ਹੂੰ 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 ਹੂੰ
ਇੱਕ ਉੱਥੇ ਜਿਹੜਾ ਉਹ ਘੋੜੀ ਤੋਂ ਸਰਦਾਰ ਕੋਈ ਇਲਾਕੇ ਦਾ ਚੌਧਰੀ ਉਤਰਿਆ, ਉਹਨੇ ਪੁੱਛਿਆ ਵੀ ਤੂੰ ਛਾਲ ਕਿਉਂ ਮਾਰੀ ਹੈ?
ਜੀ ਜੀ। ਹੂੰ
ਉਹ ਕਹਿੰਦਾ ਵੀ ਮੈਂ ਸਿੰਘਾਂ ਦੀ ਸੇਵਾ ਕਰਦਾ ਹੈਗਾ, ਇਹ ਪਰਿਵਾਰ ਵਾਲਿਆਂ ਨੇ ਡਰਦਿਆਂ ਨੇ ਰਾਤ ਨੂੰ ਮੇਰੇ ਕੇਸ ਕੱਟ ਦਿੱਤੇ ਹੈਗੇ ਹਨਾ, ਵੀ ਮੈਂ ਆਪਣੀ ਜੀਵਨ ਲੀਲਾ ਖਤਮ ਕਰਨੀ ਚਾਹੁੰਦਾ ਹਨਾ।
ਹੂੰ ਹਮਲਾ ਕੀਤਾ ਜੀ, ਕੇਸ ਕਤਲ ਕਰ। ਹੂੰ
ਉਹ ਕਹਿੰਦਾ ਵੀ ਜੀਵਨ ਲੀਲਾ ਖਤਮ ਕਰਕੇ ਤੇਰੀ ਜ਼ਿੰਦਗੀ ਦਾ ਮਕਸਦ ਨਹੀਂ ਪੂਰਾ ਹੋਣਾ।
ਹੂੰ ਹੂੰ ਹੂੰ
ਸੋ ਜੀਵਨ ਲੀਲਾ ਇਹਨਾਂ ਦੁੱਖਾਂ ਵਿੱਚ ਜੀਵਨ ਲੀਲਾ ਖਤਮ ਨਹੀਂ ਕਰੀਦੀ।
ਜੀ।
ਗੁਰੂ ਖਾਲਸਾ ਪੰਥ ਨਾਲ ਆਪਣੀ ਜਿਹੜੀ ਅਧਿਆਤਮਕ ਜਿਹੜਾ ਰਿਸ਼ਤਾ ਹੈ ਉਹ ਮਜ਼ਬੂਤ ਕਰੀਦਾ।
ਹੂੰ ਜੀ ਜੀ
ਉਹ ਕਹਿੰਦਾ ਵੀ ਦੱਸਿਆ ਜਾਂਦਾ ਵੀ ਜਦੋਂ ਉਹ ਗੱਲਾਂ ਸੁਣੀਆਂ ਤਾਂ ਭਾਈ ਸੁੱਖਾ ਸਿੰਘ ਉਸ ਬੰਦੇ ਦਾ ਘੋੜਾ ਲੈ ਕੇ ਸਿੰਘਾਂ ਦੇ ਜਥੇ ਵਿੱਚ ਜਾ ਵੜਿਆ ਵੀ ਹੁਣ ਨਹੀਂ ਮੈਂ ਵਾਪਸ ਆਉਂਦਾ।
ਹੂੰ ਹੂੰ ਜੀ ਜੀ
ਤੇ ਉਸ ਸੁੱਖਾ ਸਿੰਘ ਨੇ ਮੁੜ ਕੇ ਮੱਸਾ ਰੰਗੜ ਦਾ ਜਿਹੜਾ ਸਿਰ ਲਾਇਆ।
ਸੀਸ ਵੱਢਿਆ ਹੈਗਾ ਜੀ ਜੀ। ਹੂੰ
ਸੋ ਇਸ ਤਰ੍ਹਾਂ ਇਹ ਪਿਛਲੇ ਦਿਨੀ ਫਿਰ ਉਹ ਸ਼ਹੀਦ ਭਾਈ ਅਮਰੀਕ ਸਿੰਘ ਜੀ, ਉਹਨਾਂ ਦਾ ਜਨਮ ਦਿਵਸ ਮਨਾਇਆ ਜਾਂਦਾ ਪਰਿਵਾਰ ਵੱਲੋਂ 2-3 ਸਾਲਾਂ ਤੋਂ।
ਹੂੰ ਜੀ
ਸੋ ਉੱਥੇ ਬੋਲੇ ਆ, ਉਹਨਾਂ ਨੇ ਬੀਬੀ ਸਤਵੰਤ ਕੌਰ ਜੀ ਦਾ ਬਹੁਤ ਸਤਿਕਾਰ ਕਰਿਆ ਵੀ ਇਹ ਬੀਬੀ ਇੰਨੇ ਦੁੱਖਾਂ 'ਚ ਵੀ, ਕਹਿੰਦਾ ਮੈਨੂੰ ਪਤਾ ਵੀ ਇਹਦੇ ਤੇ ਕਿੰਨੇ ਦਬਾਅ ਪਏ ਹੋਣਗੇ, ਕਿਉਂਕਿ ਇਹ ਸ਼੍ਰੋਮਣੀ ਕਮੇਟੀ ਦੀ ਮੁਲਾਜ਼ਮ ਹੈਗੀ ਆ, ਵੀ ਫਿਰ ਵੀ ਇਹ ਡਟੀ ਰਹੀ ਪੰਥ ਨਾਲ।
ਹੂੰ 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 ਜੀ ਜੀ ਹੂੰ
ਔਰ ਪੰਜੇ ਹੀ ਸਿੰਘ ਜਿਹੜੇ ਭਰਤੀ ਕਮੇਟੀ ਦੇ ਮੈਂਬਰ ਆ ਉਹ ਦੱਸ, ਔਰ ਉਹਨਾਂ ਨੇ ਆਖਿਆ ਵੀ ਇਹ ਜਿਹੜਾ akali dal ਦਾ ਪੁਨਰ ਸਰਜੀਤੀ ਹੋਵੇਗੀ ਔਰ ਜਿਹੜੇ ਦਾਗੀ ਲੋਕ ਨੇ ਉਹ ਆਪਣੇ ਆਪ ਬਾਹਰ ਚਲੇ ਜਾਣਗੇ।
ਜੀ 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 ਬਿਲਕੁਲ ਜੀ।